ਚੱਲ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਇਹਦਾ ਨਾਂ ਭਿੰਡੀ। ਟਿੱਡੀ, ਉਹਦੇ ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਕਰ ਲਓ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਐਤਵਾਰ ਦਾ ਦਿਨ ਆ, ਮੌਸਮ ਥੋੜਾ ਧੁੱਪ ਧੁੱਪ ਸੋਹਣੀ ਨਿਕਲੀ ਹੋ ਆ। ਲੱਗੇ ਅੱਜ ਪਤੰਗ ਚੜਾਉਣ। ਬਾਕੀ ਤੁਹਾਨੂੰ ਆ ਕੁੱਤੇ ਦਿਖਾਲਦੇ ਆ, ਸਾਰਥਿਕ ਭਰਾ ਨੇ ਕੁੱਤੇ ਰੱਖੇ ਆ। ਆ ਹਸਕੀ ਆ ਦੇਖੋ ਜੀ, ਆਹ ਉਹ ਪਮੇਰੀਅਨ। ਓਏ ਆ ਦੇ, ਹਾਂ ਹਾਂ ਹਾਂ, ਉਹਦੇ ਪੈ ਗਿਆ ਰੌਲਾ, ਉਹਦੇ ਉੱਧਰ ਪੈ ਗਿਆ ਰੌਲਾ, ਉਹਦੇ ਪੈ ਗਈ ਖੱਪ। ਚੱਲ।
ਰੁਕੋ, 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 ਉਹਨੂੰ ਕਰਨੀ।
ਕਿੱਥੇ ਚਲੀ ਆ? ਇੱਥੇ ਚੜਾ ਜਾਣੀ ਆ। ਦੇ ਦੇ।
ਪਤੰਗ ਨਹੀਂ ਸੈੱਟ, ਰੁਕੋ।
ਚੱਕ ਤੇ ਉਹ ਲਾਗੇ ਪੇਚੇ, ਉਹ ਪੈ ਗਿਆ, ਪੈ ਗਿਆ ਫਸਵਾਂ ਮੁਕਾਬਲਾ। ਫਸਾ ਦੇ ਸਾਰੇ, ਤੂੰ ਵੀ ਫਸਾ ਦੇ ਇੱਧਰੋਂ। ਲਓ ਜੀ, ਇਹਦਾ ਨਾਂ ਹੈਗਾ ਸੁਲਤਾਨ। ਹੈਂ, ਇਹ ਹੈ ਸੁਲਤਾਨ। ਇਹ ਅੱਖਾਂ ਐਨ ਪੂਰਾ ਭੇੜੀਆ ਹੀ ਆ ਉਹਦਾ ਹਸਕੀ। ਆ ਉਹ ਭੌਂਕਦਾ, ਜਿੰਨਾ ਨਿੱਕਾ ਉਨਾ ਤਿੱਖਾ। ਹੈਂ। ਹੋ ਜਾਂਦਾ ਲੱਗਾ। ਨਹੀਂ। ਪਾਓ ਰੌਲਾ ਹੁਣ। ਚੱਲ, ਚੱਲ, ਚੱਲ। ਫਸ ਗਿਆ, ਫਸ ਗਿਆ, ਫਸ ਗਿਆ। ਉਹ ਦੇਖੋ, ਇਹ ਉਹਦੇ ਫਸਿਆ ਪਿਆ, ਪੇਚਾ ਲੱਗਾ ਪੂਰਾ ਐਨ। ਡੁੱਬ ਗਿਆ ਪਤੰਗ ਹੀ, ਡੁੱਬ ਗਿਆ ਸਾਡਾ। ਚੱਲ।
ਲਓ ਜੀ, ਗੌਰਵ ਭਾਈ ਲਿਆ ਹੱਥ ਕਰਾਉਣ।
ਚੱਲ।
ਚੱਲ।
ਇਕੱਠੇ ਦੋ ਵੱਡੇ, ਇਕੱਠੇ ਦੋ। ਇਕੱਠੇ ਹੀ ਦੋ ਵੱਡੇ, ਇਕੱਠੇ ਹੀ ਦੋ। ਉਹਦਾ ਡੋਰ ਹੈਗੀ ਜਿਹੜੀ ਇੰਡੀਅਨ ਹੀ ਆ, ਵੈਸੇ ਚਾਈਨੀਜ਼ ਨਹੀਂ ਹੈਗੀ ਡੋਰ ਇਹ। ਇੰਡੀਅਨ ਨੂੰ ਮਾਝਾ ਕਾਫੀ ਤਿੱਖਾ ਲੱਗਾ ਆ ਉਹਦਾ। ਬਾਕੀ ਆ ਸੁਲਤਾਨ, ਉਹਨਾਂ ਨੂੰ ਜ਼ਿਆਦਾ ਪਤਾ ਹੈ। ਉਹਦਾ ਸੁਲਤਾਨ, ਉਹਦਾ ਸਾਰ ਤੇ ਸੁਲਤਾਨ ਗਿਆ ਤੇਰੇ ਤੇ ਹੀ ਆ। ਲਾ ਦੇ, ਲਾ ਦੇ, ਲਾ ਦੇ, ਖਿੱਚ। ਇਹਨਾਂ ਦਾ ਹੱਥੋਂ ਹੀ ਖਿੱਚਦੇ, ਖਿੱਚਦੇ ਇਹਨਾਂ ਦਾ ਹੱਥੋਂ ਹੀ ਆ। ਖਿੱਚਦੇ, ਖਿੱਚਦੇ, ਖਿੱਚਦੇ ਇਹਨਾਂ ਦਾ। ਹਵਾ ਉੱਪਰ ਲਈ ਜਾਓ, ਉੱਪਰ ਨੂੰ ਹੀ ਜਾਈ ਜਾਂਦਾ। ਕਰ ਥੱਲੇ ਨੂੰ ਕਰ, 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 ਆ ਗਿਆ, ਆ ਗਿਆ, ਆ ਗਿਆ, ਆ ਗਿਆ ਥੱਲੇ। ਚੱਲ, ਚੱਲ, ਚੱਕ ਦੇ, ਚੱਕ ਦੇ, ਚੱਕ ਦੇ। ਉਹਦੇ ਹੋ ਗਏ ਹੁਸ਼ਿਆਰ ਹੋ ਗਏ, ਉਹਦੇ ਹੁਸ਼ਿਆਰ ਹੋ ਗਏ ਉਹ ਵੀ। ਉਹਦੇ, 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 ਚੱਲ, ਚੱਲ, ਚੱਲ।
ਉਹ ਦੂਰ ਆ, ਗੱਬੇ ਇੱਕ ਫਸਿਆ ਇਹਨਾਂ ਦਾ। ਚੱਲ ਚੱਲ ਸਾਰਥੀ, ਖਿੱਚਦੇ ਹੁਣ। ਉੱਪਰ ਲੱਗਾ ਉਹਨਾਂ ਦਾ। ਚੱਲ। ਹੋਰ ਤੂੰ ਮੰਮਾ ਨਿਆਣੇ ਰਵਾਈ ਜਾਂਦਾ ਹੈ। ਉਹਦੇ ਲੁੱਟਣ ਤੁਰ ਪੈਣਾ ਉਹਨਾਂ ਨੇ ਨਾਲ ਹੀ। ਸੁਲਤਾਨ, ਉਹਨਾਂ ਨੂੰ ਪਤਾ। ਉਹ ਦੇਖ, ਉਹ ਲੱਗੀ, ਉਹ ਖੇਡਣ। ਪੈ ਗਿਆ ਪੇਚਾ ਦੋਨਾਂ ਦਾ। ਕੋਕੋ, ਕੋਕਾ ਕੋਲਾ ਤਾਂ ਨਹੀਂ? ਕੋਕੋ, ਕੋਕਾ ਕੋਲਾ। ਇਹਦਾ ਨਾਂ ਭਿੰਡੀ। ਟਿੱਡੀ, ਉਹਦੇ ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ। ਉਹਦੇ ਆ ਦੇਖ, ਇਹਦੀਆਂ ਅੱਖਾਂ ਦੇ ਐਨ ਚਿੱਟੀਆਂ ਹੋਈਆਂ। ਸੁਲਤਾਨ। ਕੋਕਾ, ਓ ਕੋਕੇ। ਆ ਹੈਗੀ ਬੇਲਾ। ਇਹ ਬੇਲਾ, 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 ਬੇਲਾ। ਮਫੀ, ਮਫੀ। ਹੈ ਆ ਟਫੀ, ਟਫੀ ਦੀ ਅੱਖਾਂ ਦੇ ਟਫੀ। ਆ ਟਫੀ ਆ, ਆਹ ਮਫੀ ਆ। ਉਹਦੇ ਉਹਦੇ ਟਫੀ ਮਫੀ ਉੱਪਰ ਚੜ੍ਹ ਕੇ ਬਹਿ ਗਈ। ਐ ਐ ਲੱਗੀ ਭੌਂਕਣ। ਹੈਂ, ਹੁਸ਼ਿਆਰ ਹੋ ਗਈ ਹਾਂ, ਜਿੱਦਾਂ ਨਾ ਛਾਲ ਮਾਰ ਕੇ ਦੰਦੀ ਵੱਢ ਦੇਣੀ ਇਹਨੇ। ਆ ਗੁੱਸੇ 'ਚ ਬਹੁਤ ਜ਼ਿਆਦਾ। ਆ ਦੇਖ ਅੱਖਾਂ, ਟਫੀ, ਮਫੀ, ਟਫੀ। ਆਹ ਦੇਖੋ, ਦੇਖੋ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆਹ ਦੇਖੋ। ਮਫੀ, ਆ ਜਾ। ਆਇਆ ਸੁਲਤਾਨ। ਹੈਂ। ਬਸ ਠੀਕ ਹੈ। ਉਹਨੇ ਥੱਲੇ ਲਾ ਲਿਆ ਪਹਿਲੇ। ਉਹਦਾ ਵੀ ਜੀ ਬਹੁਤ ਉੱਚਾ ਆ। ਬਸ ਬਸ। ਆਹ ਦੇਖੋ, ਆਹ ਦੇਖ। ਓਹੋ, ਫੋਨ ਜੇ ਆਇਆ ਨਾ ਮੇਰੇ ਡੈਡੀ ਦਾ, ਮੈਨੂੰ ਦੱਸੀਂ। ਉਹਦੇ ਉੱਪਰ ਸੁੱਟਤਾ ਉਹਨਾਂ ਨੇ। ਚੱਲ ਆ। ਚੱਲ। ਓਏ, ਹੁਣ ਫੇਰ ਲੁੱਟ ਕੇ ਆਓ ਦੁਬਾਰਾ। ਸਨ ਬਾਥ ਲੈ ਰਹੇ ਆ ਉਹ ਦੇਖ।
ਹਾਂਜੀ।
ਬੈਲਾ, ਉਹ ਦੇਖ ਭਿੰਡੀ। ਹੈਂ।
ਓਏ ਓਏ, ਗੁੱਸੇ ਜਿਹਾ ਹੀ ਆ ਇਹ। ਆ ਸੌਰੀ ਸੌਰੀ ਸੌਰੀ, ਸਨਬਾਥ ਲੈ ਰਹੀ ਸੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮੰਜੇ ਥੱਲੇ ਵੜ ਗਈ ਸਨਬਾਥ। ਇਹਨਾਂ ਨੂੰ ਸਨਸਕਰੀਨ ਵੀ ਲਾ ਦੇ ਨਾਲ ਹੀ।
ਭਾਜੀ ਲਾਤੀ ਆ ਆਪਾਂ, ਪਹਿਲੇ ਲਾਤੀ, ਕਾਲੇ ਹੋਏ ਨੇ।
ਲਾ।
ਨਹੀਂ ਨਾ ਯਾਰ।
ਚੱਲ ਚੱਲ। ਹਾਂ, ਉਹਦੇ ਆ ਗਏ ਲੁੱਟ ਕੇ ਪਤੰਗ। ਪੈਣੀ ਆ ਉਹਦੇ। ਜਲਦੀ ਚੜਾ, ਜਲਦੀ ਪੇਚਾ ਲਾਈਏ ਦੁਬਾਰਾ, ਵੱਢੀਏ ਫਿਰ। ਸੁਲਤਾਨ ਟਫੀ। ਬਾਕੀ ਕਿੱਦਾਂ ਲੱਗਾ ਵਲੋਗ ਕਮੈਂਟ ਕਰਕੇ ਜਰੂਰ ਦੱਸਿਓ। ਚੱਲਦੇ ਆਂ ਜੀ, ਚੰਗਾ ਸਾਰਥਿਕ ਭਰਾ।